ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ। ਸਾਰਿਆਂ ਨੇ ਕੰਨ ਚੁੱਕ ਲਏ ਮਿੰਟੋ ਮਿੰਟ। ਰੁਕ ਜਾ, ਮੈਂ ਇੱਥੇ ਬਹਿ ਕੇ ਕਰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ।
Good morning
ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ। ਤੇ ਅੱਜ ਆਪਾਂ ਮਿਲ ਕੇ ਵਾਵਾ ਸਾਰੇ ਬਲੌਗ ਸਟਾਰਟ ਕਰਨ ਲੱਗੇ। ਇੱਕ, ਦੋ, ਤਿੰਨ, ਚਾਰ,
ਚਾਰ ਹੀ ਆ, ਪੰਜ। ਪ੍ਰਤਾਪ ਇਧਰ ਆ।
ਪੰਜ ਜਾਣੇ ਬਲੌਗ ਸਟਾਰਟ ਕਰਨ ਲੱਗੇ।
ਸਤਿ ਸ਼੍ਰੀ ਅਕਾਲ ਬੁਲਾ
ਲਓ ਜੀ ਕਰਾ।
ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ।
ਸਾਰਿਆਂ।
ਸਾਰਿਆਂ ਨੂੰ।
ਬੋਲੋ ਜੈ ਗਾਵੜ ਦੀ।
ਨਹੀਂ ਨਹੀਂ ਨਹੀਂ, ਐਸ ਬੀ ਦੀ ਨਾ, ਐਸ ਬੀ ਦੀ
ਜੈ ਨਰਾਤੇ ਚੱਲਣ ਦੇ, ਜੈ ਜੈ ਮਾਤਾ ਦੀ।
ਜੈ ਸਵੀ ਦੀ।
ਗਾਵੜ ਦੀ ਕਿਉਂ ਕਹੀਏ ਯਾਰ? ਐਸ ਬੀ ਪੇਮੈਂਟ ਨਹੀਂ, ਐਸ ਬੀ ਦੀ ਜਾ ਕਵਾਂਗੇ ਕੋਈ ਪੇਮੈਂਟ ਵਾਲੇ ਆ।
ਦਸ
ਜੈ ਜੈ ਗਿਆ ਮੈਂ ਜੈ।
ਤਿੰਨ ਪੰਜ ਰਹਿ ਗਏ।
ਆ ਲੋਕ ਨੂੰ ਮੈਂ ਕਰਾਂ।
ਅੱਜ ਦਾ ਵਲੌਗ ਆਪਾਂ ਕਰਦਾ ਸਟਾਰਟ ਤੇ ਅੱਜ ਸਾਰਾ ਦਿਨ ਕੀ ਕੀ ਕਰਦੇ ਆ ਬਹਿਣਾ ਤੇ ਇੱਥੇ ਹੀ ਆ।
ਮਸਤੀ, ਸਾਰਾ ਦਿਨ ਮਸਤੀ।
ਕੰਮ ਕੁੰਮ ਕਰਕੇ ਸਾਰੇ ਇੱਥੇ ਇਕੱਠੇ ਹੁੰਦੇ ਆਣਗੇ।
ਸਾਡਾ ਅਸੈਂਬਲੀ ਪੁਆਇੰਟ ਆਏ
ਇਹ ਜੇ ਕਿਸੇ ਨੂੰ ਬੁਲਾ ਜੇ ਕਿਸੇ ਨੂੰ ਬੁਲਾਉਣਾ ਹੋਵੇ ਤੇ ਆਖੀਦਾ ਇੱਥੇ ਆ ਜਾ, ਇੱਥੇ ਬੈਠੇ।
ਜਹਾਜ਼ਾਂ ਦੇ ਬੱਸ ਜਾ ਜਹਾਜ਼ਾਂ ਦੇ ਬੱਸ ਸਟੈਂਡ 'ਚ।
ਜੇ ਕਿਸੇ ਨੂੰ ਬੁਲਾਉਣਾ ਹੋਵੇ ਕਹੀਦਾ ਮਿਸ ਕਾਲ ਆ ਜਾ, ਇੱਥੇ ਖਲੋਤੇ ਫੋਨ ਕਰ।
ਹੂੰ ਇਹ ਸਾਡਾ ਜਹਾਜ਼ ਦਾ ਮਿਸਤਰੀ ਆ ਰਿਹਾ।
ਆ ਇਹ ਛੋਟਾ ਗੇਟ ਹੈ ਇਹਦੀ, ਫਿਰ ਆਰ ਪਾਰ ਚੱਲ ਜਾਈਦਾ ਬੌਂਡ।
ਐਰੋਨੋਟਿਕ ਮਿਸਤਰੀ ਆ ਰਿਹਾ, ਐਰੋਨੋਟੀਕਲ ਵਾਲਾ ਮਿਸਤਰੀ ਆਉਂਦੇ ਪਿੱਛੇ।
ਓਕੇ।
ਹੁਣ ਟ੍ਰੇਨਿੰਗ ਕੀਤੀ ਦੀ ਪੂਰੀ।
ਹੂੰ
ਆਪਣਾ ਜਹਾਜ਼ ਉਹ ਖਲੋਤਾ ਬੈਕ ਘੁਮਾ ਇਦਾਂ।
ਉਹ ਭਰਾਵਾ ਬੈ ਉਹ ਮੇਰੀ ਬਾਂਹ ਖਤਮ ਰੋੜੀ।
ਇਹ ਇਹ ਨਹੀਂ ਭਾਜੀ ਨਹੀਂ, ਇਹ ਜਹਾਜ਼ ਉਹ ਪਿੱਛੇ ਖਲੋਤੇ ਦੇ।
ਜਾ।
ਸਾਡਾ ਜਹਾਜ਼ ਉਹ ਜਹਾਜ਼ ਦਾ ਮਿਸਤਰੀ ਆ।
ਭਾਈ ਜਹਾਜ਼ ਨਹੀਂ ਭਾਈ, ਸਮੁੰਦਰੀ ਜਹਾਜ਼ ਨੇ ਭਾਈ, ਸਮੁੰਦਰੀ ਜਹਾਜ਼ ਹੈ। ਹੁਣ ਇੱਧਰ ਕਿਹੜਾ ਵਾ?
ਬਿਲਡਰ ਆ।
ਲੈ ਹੁਣ ਕੀ ਆ
ਚੱਲਦੀ ਆ ਬੈਕ ਮੇ।
ਲਓ ਫੋਨ ਆ ਗਿਆ, ਬਾਅਦ ਚੋਂ ਕਰਦੇ ਆ। ਤੇ ਮੀਂਹ ਫੇਰ ਵਰਨ ਦਿਆ ਪਿਆ। ਵਾਹ ਬਈ ਵਾਹ, ਕਿਆ ਖੂਬਸੂਰਤ ਨਜ਼ਾਰਾ ਹੈ। ਕਦੀ ਧੁੱਪ ਕਦੀ ਮੀਂਹ। ਅਜੇ ਥੋੜਾ ਟਾਈਮ ਪਹਿਲਾਂ ਇੰਨੀ ਧੁੱਪ ਲੱਗੀ। ਇੱਥੇ ਬੱਸ ਚੜਾਉਂਦਾ ਵੀ। ਹਾਂ, ਬੀਐਡ ਕਰ ਲੈ। ਅੱਜ ਫੇਰ ਆਪਾਂ ਆ ਗਏ ਹਾਂ ਦੁਕਾਨ ਤੇ। ਤੁਸੀਂ ਡੇਲੀ ਡੇਲੀ ਸਮਾਨ ਹੀ ਲੈਂਦੇ ਰਹਿੰਦੇ ਬਸ?
ਭਰਾਵਾ ਕੀ ਕਰੀਏ, ਜੀਣ ਨਹੀਂ ਦਿੰਦੇ ਮਿਸਤਰੀ,
ਇੱਥੇ ਹੀ ਮਿਲਦੇ ਤੁਹਾਨੂੰ ਜਦੋਂ ਮਿਲਦੇ, ਇੱਥੇ ਮਿਲਦੇ ਜਦੋਂ ਮਿਲਦੇ।
ਜਦੋਂ ਹੈ ਜਦੋਂ ਮਿਲ ਮਿਸਤਰੀਆਂ ਨੇ ਲਾਲਾ ਲਾਲਾ ਕਰਾਈ ਪਈ, ਕਦੀ ਕੁਛ ਕਦੀ ਕੁਛ।
ਮਿਸਤਰੀ ਜੀਣ ਨਹੀਂ ਦਿੰਦੇ, ਕੀ ਕਰੀਏ? ਉਹ ਭੈਣ ਚੋਦ ਇੱਕ ਰੁਪਈਏ ਨੇ ਦਾਰ
ਹੁਣ ਕੀ ਲੈਣ ਆਏ?
ਭਰਾਵਾ, ਹੁਣ ਤਾਂ ਮਿਸਤਰੀ ਘਟ ਗਏ, ਹੁਣ ਤਾਂ ਇੱਕੋ ਮਿਸਤਰੀ ਆ।
ਭਰਾਵਾ
ਪਹਿਲਾਂ ਚਾਰ ਚਾਰ ਮਿਸਤਰੀ ਸੀਗੇ, ਕੱਲਾ ਕੱਲਾ ਭਜਾਉਂਦਾ ਸੀਗਾ।
ਹੁਣ ਕੀ ਲੈਣ ਆਏ ਤੁਸੀਂ?
ਪਹਿਲਾਂ ਸਾਡਾ ਇੱਕ ਪ੍ਰਸ਼ਾਦ ਮਿਸਤਰੀ, ਫੇਰ ਹਰਪਿੰਦਰ ਮਿਸਤਰੀ, ਫੇਰ ਪ੍ਰਮੋਦ ਮਿਸਤਰੀ, ਫੇਰ ਮੁੱਲਾ ਮਿਸਤਰੀ।
ਆਹ
ਹਾਂ,
ਕੱਲਾ ਕੱਲਾ ਇੱਕ ਐ ਨੂੰ, ਇੱਕ ਐ ਨੂੰ, ਇੱਕ ਉਹ ਨੂੰ, ਇੱਕ ਉਹ ਨੂੰ, ਸਾਰੇ ਦਿਸ਼ਾ ਘੁੰਮ ਲਈਆਂ।
ਇਹੋ ਸਾੜੀ ਕਿ ਆ ਸਾੜੀ ਹੈ?
ਮਿਸਤਰੀ ਮਿਸਤਰੀ ਆਏ ਪਏ।
ਆ ਸਾੜੀ ਕਿ ਆ ਸਾੜੀ? ਉਹ ਉੱਪਰ ਵਾਲੀ ਆ।
ਉੱਪਰਲੀ ਆ। ਹਾਂ, ਲੱਗ ਜੂਗਾ ਅੱਜ ਦਾ ਦਿਨ। ਚਲੋ ਵੀ ਮਿੱਤਰੋ, ਲੈਨੇ ਆ ਸਮਾਨ ਤੇ ਫਿਰ ਚੱਲਦੇ ਆ ਉੱਥੇ ਪਲਾਂਟ 'ਚ। ਦੇਖਦੇ ਆ ਅੱਜ ਕੀ ਕੀ ਹੁੰਦਾ। ਅੱਜ ਗੱਡੀ ਦੀ ਉਹ ਅਲਾਈਨਮੈਂਟ ਹੋਊ ਕਿ ਨਹੀਂ?
ਜੇਬ ਦਾ ਪੈਸਾ ਲਾਉਣਾ ਪੈਣਾ, ਅਲਾਈਨਮੈਂਟ ਤਾਂ ਹੋ ਜੂ।
ਹੈਂ?
ਜੇਬ ਦਾ ਪੈਸਾ ਲਾਉਣਾ ਪੈਣਾ, ਅਲਾਈਨਮੈਂਟ ਤਾਂ ਹੋ ਜੂ।
ਹਾਂ।
ਸਾਡੇ ਸਾਹਿਬ ਨੇ ਤਾਂ ਪਾਏ ਨਹੀਂ ਹੈਗੇ।
ਚਲੋ ਵੀ ਮਿੱਤਰੋ, ਪਾਣੀ ਆਪਾਂ ਪੀ ਲਿਆ ਠੰਡਾ।
ਛੱਤੀ ਹੈਂ ਛੱਤੀ ਹਜ਼ਾਰ ਰੁਪਈਆ, ਛੱਤੀ ਹਜ਼ਾਰ ਰੁਪਈਆ ਲੋਕਾਂ ਨੇ ਐਡਵਾਂਸ ਮੰਗਿਆ ਤੇ ਵੀਹ ਹਜ਼ਾਰ ਰੁਪਈਆ ਪਾ ਕੇ ਮੈਨੂੰ ਕਹਿੰਦੇ ਦੇ ਦਿਓ।
ਹਾਂਜੀ। ਹੂੰ।
ਐਲਬੋ ਕਿੰਨੀ ਤੁਹਾਡੀ ਲੱਗੀ ਹੈ? ਐਲਬੋ ਹੀ ਚਾਹੀਦੀ ਬਸ। ਜਿੰਨੀ ਮਰਜ਼ੀ।
ਵੱਡੀ। ਲੋ ਵੀ ਮਿੱਤਰੋ, ਆਪਾਂ ਆ ਗਏ ਆ ਉਧਰੋਂ ਇਸ ਦੁਕਾਨ ਤੇ, ਤੇ ਇਹ ਪੱਖੇ ਦੇ ਕੋਈ ਸ਼ਰਾਕ ਸ਼ਰੂਕ ਮਾਰਨੇ ਆ। ਉਹ ਪਲੇਟ ਚਾੜੀ ਆ ਜਿਹੜੀ ਖਰਾਬੀ ਏ ਤੇ ਹੈਂ ਗੋਲ ਹੋਈ ਨਹੀਂ ਅਜੇ। ਇਹਨੂੰ ਗੋਲ ਕਰਨਾ ਪੂਰਾ। ਮਸ਼ੀਨਾਂ ਦੇਖੋ। ਕੀ ਕਹਿੰਦੇ, ਸ਼ਾਮਲ ਕਰਨਾ?
ਯਾਰ ਬੰਦਾ ਜਦੋਂ ਫੋਨ ਕਰਦਾ ਨਾ, ਮੈਨੂੰ ਡਰ ਲੱਗਣ ਲੱਗ ਪੈਂਦਾ।
ਕਿਹੜਾ ਬੰਦਾ?
ਕੋਈ ਵੀ।
ਕਾਹਦਾ ਡਰ ਲੱਗਦਾ?
ਮੈਨੂੰ ਭਰਾ ਦੱਸਿਆ ਤਾਂ ਹੈ ਮੈਂ, ਵੀਹ ਹਜ਼ਾਰ ਰੁਪਈਆ ਪਾ ਕੇ ਤੇ ਛੱਤੀ ਹਜ਼ਾਰ ਬੰਦਿਆਂ ਨੇ ਐਡਵਾਂਸ ਮੰਗਿਆ ਤੇ ਮੈਨੂੰ ਕਹਿੰਦੇ ਕੋਲੋਂ ਦੇ ਦੇ।
ਡਰ ਕੇ ਆਗੇ ਜੀਤ ਹੈ। ਹੂੰ।
ਮੈਂ ਆਪਣਾ ਖਰਚਾ ਦੇ ਦਿੱਤਾ ਸਾਰਾ ਹੀ। ਹੁਣ ਮੇਰੇ ਕੋਲ ਪੈਸੇ ਖਤਮ ਹੋ ਗਏ।
ਚਲੋ ਜੀ, ਪੈਸੇ ਮੰਗਾਓ ਫਿਰ। ਆ ਕਰ ਲਈਏ ਆਪਾਂ ਆਪੇ ਗੋਲ, ਅੱਧੀ ਤੇ ਹੋ ਗਈ, ਬਾਕੀ ਆਪਾਂ ਕਰ ਲੈਂਦੇ।
ਸੋਲਾਂ ਹਜ਼ਾਰ ਹੈਂ।
ਚਲੋ ਕਰੋ ਚਲੋ।
ਮੈਂ ਨਹੀਂ ਕਰਨੀ, ਮੈਂ ਨਹੀਂ ਕਰਨੀ।
ਹੈਂ?
ਮੈਂ ਚਲਾਈ ਜਦੋਂ ਕਾਲਜ ਹੁੰਦੇ ਸੀਗੇ ਉਦੋਂ ਚਲਾਈ ਆ ਹੁਣ। ਉਸ ਤੋਂ ਬਾਅਦ ਸਾਈਡ ਤੇ ਖੜੇ ਹੋ ਕੇ ਦੇਖੀ ਆ।
ਸੂਬੇਦਾਰ ਸਾਹਿਬ।
ਹਾਂ, ਲੇਥ।
ਅੱਛਾ ਵੀ ਮਿੱਤਰੋ, ਮੁੰਡੇ ਦੇ ਐ ਪੱਟੀ ਕਰਾਉਣ ਸਾਲੇ ਨੇ ਉਸੇ ਪੈਰ ਤੇ ਛਾਲ ਮਾਰਤੀ ਓਏ।
ਇਹ ਪੰਜਾ ਹੀ ਨਾ ਥੱਲੇ, ਉਸੇ ਪੈਰ ਤੇ ਪੰਜਾ ਮਾਰ ਕੇ ਥੱਲੇ ਛਾਲ ਮਾਰੀ ਏ।
ਹਾਂ, ਖਾਦਾ ਕੀ ਅੱਜ?
ਇਹਨੂੰ ਛੱਡ ਦੇ ਤੂੰ,
ਅੱਜ ਖਾਦਾ ਕੀ ਪਹਿਲਾਂ ਦੱਸ?
ਛੱਡ ਦੇ, ਛੱਡ ਦੇ।
ਸ਼ੰਮੀ ਕਿਤੇ ਨਹੀਂ ਵਰ ਗਿਆ ਤੇ ਮੈਨੂੰ ਲੱਗਦਾ ਆ ਲੱਛਣਾਂ ਨੂੰ।
ਉਹ ਉਹ ਹੋਇਆ ਝਾੜਨ ਡਿਆ ਉਹਨੂੰ।
ਲੋ ਵੀ ਮਿੱਤਰੋ, ਹਸਪੀਟਲ ਇਹਨੂੰ ਪੱਟੀ ਕਰਾ ਕੇ ਤੇ ਫਿਰ ਲੈ ਕੇ ਚੱਲਦੇ।
ਤੇ ਆ ਪੱਟੀ ਕਰਾ ਕੇ।
ਚਲਾ
ਉਹ ਭਾਰ ਕਿੱਦਾਂ ਪੈ ਗਿਆ ਤੇਰਾ?
ਅੱਜ ਖਾਦੇ ਦੋ ਖਾਦੇ ਹੈਂ।
ਨਹੀਂ ਨਹੀਂ ਨਹੀਂ।
ਤੇਰੇ ਭਾਈ। ਹਾਂ ਹਾਂ,
ਕਿਹੜੇ ਪੈਰ ਤੇ? ਪੈਰ ਕਿਹੜਾ ਰੱਖਣਾ ਪਹਿਲਾਂ? ਕਿਹੜਾ ਰੱਖਣਾ ਪੈਰ?
ਤੇਰਾ ਕਿਹੜਾ ਦੱਸ? ਹਾਂ,
ਉਹ ਦੂਜੇ ਪੈਪ ਨੂੰ ਫੜਾਓ ਨਾ ਯਾਰ, ਉਹ ਵਾਲੇ ਪੈਪ ਨਾਲ ਫੜਾਓ ਇਹਨੂੰ।
ਇੱਧਰਲੇ ਪੈਰ ਨੂੰ ਮਾਰ, ਇੱਧਰ
ਆ ਇੱਧਰਲਾ ਪੈਪ ਫੜ।
ਯਾਰ ਉੱਤੇ ਪਾਉਂਦਾ
ਚੱਲ
ਆ ਪੈਰ ਤੇ ਨਹੀਂ ਮੇਰੇ ਪਾਉਣਾ।
ਕਿਹੜਾ ਪੈਰ ਪਹਿਲਾਂ ਰੱਖਣਾ?
ਛੱਡ ਦੇ, ਤੇਰਾ ਛੱਡ ਦੇ, ਤੇਰਾ ਛੱਡ ਦੇ, ਤੇਰਾ ਛੱਡ ਦੇ, ਛੱਡ ਦੇ, ਤੇਰਾ ਛੱਡ ਦੇ।
ਪੱਕਾ
ਆਇਆ ਪਰੇ ਉਤਰ ਕੇ।
ਕਿਹੜੇ ਪੈਰ ਤੇ ਪਾਉਣਾ? ਆ ਆ ਫੇਰ ਉਹੀ
ਆ ਵੇ ਵੇ। ਨਹੀਂ ਨਹੀਂ ਕਰਨੀ।
ਸਪੋਰਟਰ।
ਉਹਦੇ ਫੇਰ ਹੋਈ, ਇਹ ਫੇਰ ਹੋਈ।
ਉਹ
ਉਹ ਪਰਲਾ ਲਾ ਆ, ਇਹਨੂੰ ਲਾ ਬਸ, ਇਹਨੂੰ ਇਧਰ।
ਆ ਪੈਰ, ਆ ਪੈਰ ਬਾਅਦ ਚ ਲਾਉਣਾ।
ਆ ਜਿਹੜਾ ਉਹ ਪੈਰ ਹੈ, ਉਹਨੂੰ ਥੱਲੇ ਰੱਖਿਆ ਗਿਆ, ਇਹਨੂੰ ਬਾਅਦ ਥੱਲੇ ਰੱਖਿਆ ਗਿਆ, ਫੇਰ ਉਹਨੂੰ ਥੱਲੇ ਰੱਖਿਆ ਗਿਆ।
ਕਿੱਦਾਂ ਕਿੱਦਾਂ? ਦੁਬਾਰਾ ਕਰ, ਦੁਬਾਰਾ, ਦੁਬਾਰਾ।
ਤੇ ਆ ਉਹਨੂੰ ਰੱਖਿਆ, ਹੁਣ ਇਹਨੂੰ ਰੱਖ।
ਚੱਲ ਦੁਬਾਰਾ।
ਹਾਂ ਬਸ, ਉਹਨੂੰ ਥੱਲੇ ਰੱਖ, ਹਾਂ ਉੱਤੇ ਭਾਰ ਪੈਂਦਾ।
ਕਿਹੜਾ ਪੈਰ? ਆਹ ਵਾਲਾ ਪਹਿਲਾਂ ਨੀ ਰੱਖਣਾ? ਆਹ ਪਹਿਲਾਂ ਨੀ ਰੱਖਣਾ? ਰੱਖਣਾ ਥੱਲੇ ਉਹਨੂੰ? ਉਹਨੂੰ ਕਿਉਂ ਨਹੀਂ ਰੱਖਦਾ ਪਿਆ ਹੁਣ? ਉਹ ਤੁਹਾਡੀ
ਉਹ ਵੀ ਮਿੱਤਰੋ, ਅੱਜ ਦੀਆਂ ਸ਼ਾਮਾਂ ਤਾਂ ਇਦਾਂ ਹੀ ਪੈ ਗਈਆਂ ਸਾਨੂੰ ਕਰਦਿਆਂ ਕਰਾਉਂਦਿਆਂ ਕੰਮ। ਤੇ ਬੰਦਾ ਆਟਾ ਗੁੰਨਣ ਦਿਆ ਪਿਆ ਏ ਤੇ ਰੋਟੀ ਬਣਾਉਂਦੇ ਨੂੰ ਅੱਠ ਵੱਜ ਜਾਣੇ ਤੇ ਅੱਠ ਵਜੇ ਆਪਾਂ ਰੂਮ 'ਚ ਚੱਲ ਜਾਣਾ। ਤੇ ਇਹ ਬੰਦੇ ਇੱਧਰ ਖਾਤਾ ਖੋਲ੍ਹਣ ਦਾ, ਇਹਨਾਂ ਖਾਤਾ ਖੋਲ੍ਹਣ ਦਾ ਕੰਮ ਲੈ ਲਿਆ। ਜਿਹੜਾ ਖਾਤੇ ਤੋਂ ਬਗੈਰ ਆਉਂਦਾ ਉਹਦਾ ਖਾਤਾ ਖੋਲ੍ਹ ਦਿੰਦੇ ਆ। ਤੇ ਬਾਕੀ ਗੱਲਾਂ ਬਾਤਾਂ ਚੜ੍ਹਦੀ ਕਲਾ। ਕਮੈਂਟ ਕਮੁੰਟ ਕਰਕੇ ਜਾਇਆ ਕਰੋ, ਵਲੌਗ ਕਿੱਦਾਂ ਦਾ ਲੱਗਦਾ ਤੁਹਾਨੂੰ ਦੱਸ ਕੇ ਜਾਇਆ ਕਰੋ ਜ਼ਰੂਰ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਬਾਕੀ ਮਿਲਾਂਗੇ ਆਪਾਂ ਜਲਦੀ ਬਹੁਤ ਟਾਈਮ ਦੇ ਨਾਲ। ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਖਤਮ। ਜੇ ਅੱਗੇ ਆਪਾਂ ਕਿਤੇ ਗਏ ਫਿਰ ਤੁਹਾਨੂੰ ਦਿਖਾਉਣੇ ਆ, ਜੇ ਨਹੀਂ ਗਏ ਤਾਂ ਫਿਰ ਇੱਥੇ ਖਤਮ ਕਰਦੇ ਹਾਂ। ਵੀ ਮਿੱਤਰੋ, ਰਾਤ ਦੇ ਵੱਜ ਗਏ ਨੇ ਅੱਠ ਤੇ ਆਪਾਂ ਆ ਗਏ ਨੇ ਸੱਤ ਬੰਦੇ ਆ ਗਏ ਆਪਾਂ ਸਾਰੇ ਮਾਰਕੀਟ। ਤੂੰ ਕੀ ਲੈਣਾ?
ਮੈਂ ਕੁਛ ਨਹੀਂ ਲੈਣਾ, ਮੈਂ ਘੁੰਮਣ ਫਿਰਨ ਆਇਆ ਮਾਰਕੀਟ।
ਹਰ ਹਰ
ਪਤਾ ਨਹੀਂ ਕਿਹੜਾ ਉਹ।
ਸ਼ੁਕਰ ਆ, ਸ਼ੁਕਰ ਕਿਤੇ ਤੂੰ ਵੀ ਮੰਦਰ ਵੱਲ ਨੂੰ ਮੱਥਾ ਟੇਕਿਆ।
ਆਹੋ,
ਸ਼ੁਕਰ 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 ਇਹਨੇ ਕਿਤੇ ਮੰਦਰ ਨੂੰ ਮੱਥਾ ਟੇਕਿਆ।
ਨਾਂ ਨੀ ਨਾ ਪਤਾ ਕਿਹੜਾ ਬਾਬਾ।
ਸ਼ੁਕਰ ਕਿੱਦਾਂ?
ਤੇ ਛੋੜ ਹੋ ਕੇ ਤੁਰਨਾ ਕਹਿੰਦਾ।
ਓਏ ਆਪਾਂ ਮਿੱਟੀ ਦਾ ਭਾਂਡਾ ਹੈਗਾ ਜੇ ਚਨੇ ਭਿਆ ਕਰਨੇ ਨੇ।
ਲੈ ਜੀ ਚੁੱਕ ਕੇ, ਉਹਨੂੰ ਕੀ ਪਤਾ ਚੱਲਣ ਡਿਆ। ਉਹ ਅੱਗੇ ਬੇਇੱਜ਼ਤ ਹੋਇਆ।
ਚਲੋ ਵੀ ਚਲੋ, ਮੱਛੀ ਮੱਛੀ ਮੱਛੀ, ਮਸ਼ਰੂਮ ਮਸ਼ਰੂਮ, ਸੀਤਾਫਲ ਸੀਤਾਫਲ। ਲੋ ਵੀ ਮੰਡੀ ਮਿੱਤਰੋ ਆ ਇਧਰੋਂ ਤੁਸੀਂ ਆ ਖਰੀਦ ਲਿਆਓ। ਹੈਲੋ, ਐਕਸਕਿਊਜ਼ ਮੀ, ਖਰੀਦ ਲਓ ਪਰਲੇ ਬੰਨੇ।
ਵਾਰੀ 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 ਵਾਰੀ।
ਆ ਤੁਹਾਡੇ ਉਹ ਆ ਗਏ ਪਿੰਟ ਵਾਲੇ।
ਮੈਂ ਖਰੀਦ ਲਿਆ ਅੱਜ ਮੈਂ।
ਹੈਂ, ਪਟਾਟਾ ਪਟਾਟਾ ਅਚਾਰ
ਆ ਜਾਣਾ ਹੀ ਨਹੀਂ।
ਹਮਲਾ
ਗਵਾਚ ਜਾਂਦਾ ਹੁੰਦਾ ਜੇ।
ਅਚਾਰ ਬੜੀਆਂ ਕਿਸਮਾਂ ਦੇ ਵਾ।
ਅਸੀਂ ਵੇਖਣ ਥੋੜੀ ਆਏ, ਅਸੀਂ ਲੈਣ ਆਏ।
ਨਹੀਂ ਤੂੰ ਲਸਣ ਰਹਿਣ ਦੇ, ਇਹ ਦੱਸ ਤੂੰ ਆਪਾਂ ਟੀ-ਸ਼ਰਟਾਂ ਇੱਕੋ ਹੀ ਪਾਏ। ਸਹੀ ਆਉਂਦੇ ਦੇਖ ਆਈ ਓਏ, ਸਹੀ ਆਉਂਦੇ ਆ? ਓਕੇ ਆ, ਚਲੋ ਫੇਰ ਚਲੋ। ਤੂੰ ਵੀ ਆਇਆ ਏ?
ਮੈਂ ਵੀ ਆ ਗਿਆ।
ਤੂੰ ਗਵਾ ਹੀ ਨਹੀਂ ਸਕਦਾ। ਇਹ ਪਿੰਡ ਠੱਠਾ ਤੈਨੂੰ ਮਸ਼ਹੂਰ ਕਰ ਦੇਣਾ, ਪਿੰਡ ਠੱਠਾ।
ਫੋਨ ਮਾਰੇ ਜੱਟੇ ਫੁੱਲ ਲੈਣ ਲੱਗੇ।
ਇਹ ਹੁਸ਼ਿਆਰਪੁਰ ਤੋਂ ਪਿੰਡ
ਪਿੰਡ ਭੇਖੋਵਾਲ ਦੇ ਲਾਗੇ ਡਡਿਆਣਾ ਖੁਰਦ।
ਕਸੂੜ ਡਡਿਆਣਾ ਖੁਰਦ।
ਮਸ਼ਹੂਰ
ਇਹ ਪਿਲੀਭੀਤ, ਬਿਲੀਭੀਤ, ਇਹ ਯੂਪੀ ਤੋਂ ਬਿਲੀਭੀਤ, ਬਿਲੀਭੀਤ।
ਪੀਲੀਭੀਤ। ਪੀਲੀਭੀਤ ਪਹਿਲਾਂ ਬੋਲਣਾ ਸਿੱਖ ਲਾ।
ਤਿੰਨ ਸੌ ਗ੍ਰਾਮ ਘੱਟ ਹੈ।
ਅ- ਅੱਛਾ, ਇਹ ਜੰਮੂ, ਜੰਮੂ ਪਿੰਡ
ਸਬਜ਼ੀ ਦੀ ਅੱਜ ਖਰੀਦਦਾਰੀ। ਜੰਮੂ ਪਿੰਡ ਕਠੂਆ।
ਕਠੂਆ ਨਹੀਂ, ਪਿੰਡ ਤੁਹਾਡਾ ਬਗਿਆਲ।
ਪਿੰਡ ਬਗਿਆਲ। ਨਹੀਂ ਨਹੀਂ, ਕਠੂਏ ਵਾਲਾ।
ਤੇ ਨਿੰਬੂ ਨਿੰਬੂ ਚੋਰੀ ਕਰਦੇ ਆ।
ਓ ਜਾ ਯਾਰ, ਮੈਂ ਮੈਂ ਪੰਜ ਕਿਲੋ ਗੋਭੀ ਲਿਆਉਣੇ। ਓਏ ਫੜ ਓਏ ਗੋਭੀ ਫੜ ਜਾ ਕੇ ਤੂੰ ਹੀ।
ਇਹ ਕੁੱਤਾ ਕੁੱਤਾ ਜੀ, ਕੁੱਤਾ ਜੀ।
ਅਰੇ ਪ੍ਰਭੂ, ਕਿੱਧਰ ਗਿਆ ਆ? ਦੇਖ ਪੀਲੀਭੀਤ ਵਾਲੀ ਚੋਰੀ
ਇਹ ਪੀਲੀਭੀਤ ਵਾਲੇ ਚੋਰੀ ਕਰਦੇ ਜਰਾਬਾਂ ਦੀ। ਹੂੰ।